ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ ਜੀ। ਹੋਰ ਬਾਬਿਓ, ਕੀ ਹਾਲ ਚਾਲ ਨੇ ਤੁਹਾਡੇ? ਆ ਜਾਓ ਬਾਬਿਓ, ਕਰੀਏ ਗੱਲਬਾਤ। ਮੈਂ ਤਾਂ ਡਰ ਗਿਆ। ਹਾਂਜੀ ਚੌਧਰੀ ਸਾਹਿਬ ਜੀ, ਕੀ ਹਾਲ ਚਾਲ ਨੇ? ਆ ਜਾਓ, ਆ ਜਾਓ ਬਾਬਿਓ, ਕਰ ਦਿਓ ਸ਼ੇਅਰ, ਕਰੀਏ ਗੱਲਬਾਤ ਭਰਾਵਾਂ ਨਾਲ। ਵਾਹ ਵਾਹ ਬਾਬਿਓ, ਕਿਆ ਬਾਤਾਂ। ਬਾਬਿਓ, ਤੁਹਾਡਾ ਕਮੈਂਟ ਨਹੀਂ ਆ ਰਿਹਾ, ਸ਼ਾਇਦ ਮੈਨੂੰ ਸ਼ੋਅ ਨਹੀਂ ਹੋ ਰਿਹਾ ਇੱਧਰ। ਮੈਂ ਤਾਂ ਡਰ ਗਿਆ। ਹੈਂ? ਛੱਡ ਦੇ, ਛੱਡ ਦੇ ਬਾਬਾ ਨਾਨਕਾ, ਠੰਡੀ ਆਵਾਜ਼।
ਹੋਰ ਸੁਣਾਓ ਬਾਬਿਓ, ਠੀਕ ਜੇ? ਬੱਬੂ ਪੰਜਾਬ ਬਾਈ, ਕੀ ਹਾਲ ਨੇ? ਠੀਕ ਆ ਬੱਬੂ? ਬੱਬੂ, ਤੇਰੇ ਕੀ ਹਾਲ ਨੇ? ਠੀਕ ਠਾਕ ਐ? ਜੱਗਾ ਚੌਧਰੀ, ਸਤਿ ਸ੍ਰੀ ਅਕਾਲ ਬਾਬਾ ਜੀ, ਸਤਿ ਸ੍ਰੀ, ਵਾਹਿਗੁਰੂ Khalsa, ਵਾਹਿਗੁਰੂ ਜੀ ਕੀ ਫਤਿਹ। ਕੀ ਹਾਲ ਈ ਜੱਗਿਆ? ਇਹ ਜੱਗਾ ਭਾ ਸਾਡਾ ਜੱਗਾ। ਮੈਂ ਨਾ ਬਾਬਿਓ ਨਜ਼ਾਰਾ, ਨਜ਼ਾਰਾ, ਚੜ੍ਹਦੀਆਂ ਕਲਾ। ਅੱਜ ਗਰਮੀ ਦਾ ਲਾਈ ਬੈਠੀ ਸਿਰਾ ਬਾਬਿਓ, ਸਿਰਾ ਮੈਂ ਨਾ ਕਿ। ਹਾਂ, ਠੀਕ ਆ, ਠੀਕ ਆ ਬੱਬੂ, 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 ਠੀਕ ਆ। ਨਜ਼ਾਰੇ ਬੱਬੂਆ, ਨਜ਼ਾਰੇ। ਅੱਜ ਮੈਂ ਤਾਂ ਡਰ ਗਿਆ। ਹੈਂ? ਹਾਂਜੀ ਪੰਜਾਬ ਸਿੰਘ ਜੀ, ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਕੀ ਹਾਲ ਨੇ ਪੰਜਾਬ ਸਿੰਘ ਜੀ, ਠੀਕ ਠਾਕ ਹੋ ਤੁਸੀਂ? ਵਧੀਆ ਬਾਬਿਓ, ਖੇਤ ਬੈਠੇ ਆ ਮੋਟਰ ਦੀ ਛਾਵੇਂ, ਮੈਂ ਨਾ ਕਿਆ ਬਾਤਾਂ। ਪਰ ਗਰਮੀ ਬਹੁਤ ਆ, ਪਰ ਆਹ ਜਿਹੜਾ ਰੁੱਖ ਦੀ ਛਾਂ ਨਾ ਬਹੁਤ ਠੰਡੀ ਆ, ਬੜੀ ਨਜ਼ਾਰੇਦਾਰ ਛਾਂ ਜੀ ਇਹਦੀ। ਹਾਂ, ਵਧੀਆ, ਵਧੀਆ, ਵਧੀਆ ਪੰਜਾਬ ਬਾਬਾ ਜੀ, ਤੁਸੀਂ ਰੱਖੋ ਸਮਾਂ ਇਸ ਨਾਲ, ਜਿੱਥੇ ਕਹਿੰਦਾ ਜਿਹੜੇ ਮਰਜ਼ੀ ਮੁੱਦੇ ਤੇ ਗੱਲ ਕਰਨੀ, ਜਿਹੜੇ ਸਵਾਲ ਪੁੱਛਣੇ ਪੁੱਛ ਲਾ। ਹਾਂ, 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 ਉਹ ਕਰ ਇਹਨਾਂ ਨੇ ਸਮਾਂ ਰੱਖਣਾ ਬਾਬਿਓ। ਹੈਂ, ਦੱਸੋ ਤੁਸੀਂ। ਹੈਂ, ਅੱਜ ਆਇਆ ਖਲੋਤਾ, "ਉਹ ਮੇਰੀ ਆਡੀਓ ਕਰ ਲਈ ਆ, ਉਹ ਮੇਰੀ ਆਡੀਓ ਇਹਨੇ ਕਰ ਲਈ ਆ।" ਹੈਂ? ਲੋਕਾਂ ਦੀ ਆਡੀਓ ਤੁਸੀਂ ਪਾ ਪਾ ਕੇ ਫੇਸਬੁੱਕ ਦੇ ਉੱਤੇ ਫੋਟੋਆਂ ਪਾ ਪਾ ਕੇ, ਤੇਰੀ ਇੱਕ ਆਡੀਓ ਤੇਰੀ ਰਿਕਾਰਡ ਕਰ ਲਈ, ਚੀਕਾਂ ਮਾਰੀ ਜਾਂਦਾ ਹੈਂ। ਜੇ ਤੂੰ ਸੱਚਾ, ਚੀਕਾਂ ਕਿਹੜੀ ਗੱਲੋਂ ਮਾਰਦਾ? ਜੇ ਤੇਰੀ ਆਡੀਓ ਕਰ ਲਈ ਤਾਂ ਦੱਸ। ਮੇਰੀ ਆਡੀਓ ਕਰ ਲਈ ਇਹਨੇ, ਮੇਰੀ ਆਡੀਓ ਕਰ ਲਈ ਆ। ਮੈਂ ਆਖਿਆ ਮੈਨੂੰ ਵੀਡੀਓ ਕਾਲ 'ਚ ਲੈ, ਵੀਡੀਓ ਕਾਲ 'ਚ ਵੀ ਨਹੀਂ ਲਿਆ ਈ ਮੁੜ ਕੇ। ਮੈਂ ਨਹੀਂ ਵੀਡੀਓ ਕਾਲ 'ਚ ਲੈਣਾ, ਨਾ ਮੈਂ ਲੈਣਾ, ਨਾ ਰੋਮੀ ਨੇ ਲੈਣਾ। ਹੈਂ? ਮੈਂ ਕਰਨ ਡਿਆ ਸੀ ਇੱਥੇ, ਇਹਨੂੰ ਵੀਡੀਓ ਕਾਲ 'ਚ ਨਹੀਂ ਲੈਣਾ। ਮੈਂ ਫੋਨ ਵੀ ਲਾਏ ਇਹਨੂੰ, ਫੋਨ ਵੀ ਨਹੀਂ ਚੱਕਿਆ ਇਹਨੇ।
ਤੁਸੀਂ ਜੋ ਮਰਜ਼ੀ ਕੁਛ ਕਰੋ, ਤੁਹਾਡਾ ਸਾਰਾ ਕੁਝ ਸੱਚਾ ਹੈ। ਤੁਸੀਂ ਜੋ ਮਰਜ਼ੀ ਬੋਲੋ, ਤੁਹਾਨੂੰ ਸਾਰਾ ਕੁਝ ਹੀ ਮਾਫ ਆ। ਹੈਂ, ਅਸੀਂ ਮਾੜਾ ਜਿਹਾ ਇੱਕ ਰਿਕਾਰਡਿੰਗ ਕਰ ਲਈ ਤੇ ਚੀਕਾਂ ਮਾਰੀ ਜਾਣਾ, ਐਂ ਕਰ ਲਿਆ, ਐਂ ਕਰ ਲਾ ਰਿਕਾਰਡਿੰਗ, ਮੈਂ ਕਰ ਦੂੰਗਾ, ਹੈਂ। ਤੁਸੀਂ ਜਿਹਨੂੰ ਮਰਜ਼ੀ ਆਖੀ ਚੱਲੋ ਵੀ ਜਾਰਜੀਆ ਤੋਂ ਸਰਜਰੀ ਕਰਾਇਆ, ਇਹਨੇ 36 ਕਰੋੜ ਰੁਪਈਆ ਖਾ ਲਿਆ, ਹੈਂ, ਇਹ ਭੇਡਾਂ, ਇਹਦੇ ਸਮਰਥਕ ਬੱਕਰੀਆਂ, ਹੈਂ। ਤੁਸੀਂ ਜੋ ਮਰਜ਼ੀ ਕੁਛ ਕਹੀ ਚੱਲੋ, ਤੁਹਾਨੂੰ ਸਾਰਾ ਕੁਛ ਹੀ ਮਾਫ ਆ। ਤੇ ਸਾਡੀ ਇੱਕ ਰਿਕਾਰਡਿੰਗ ਤੇ ਚੀਕਾਂ ਠੁੱਕੀ ਜਾਂਦੀਆਂ, ਹੈਂ। ਜੇ ਤੇਰੀ ਰਿਕਾਰਡਿੰਗ ਸੱਚੀ ਹੈ, ਫਿਰ ਚੀਕ ਕਿਹੜੀ ਗੱਲੋਂ ਮਾਰਦਾ, ਹੈਂ? ਮੇਰੀ ਰਿਕਾਰਡਿੰਗ ਕਰ ਲਈ, ਮੈਂ ਤਾਂ ਤੇਰੀ ਉਹ ਵੀ ਰਿਕਾਰਡਿੰਗ ਕੀਤੀ ਸੀ ਜਿਹਦੇ ਵਿੱਚ ਮੇਰੇ ਤੋਂ ਤੂੰ ਗਾਲਾਂ ਖਾਧੀਆਂ ਸੀ। ਪਤਾ ਤੈਨੂੰ ਰਿਕਾਰਡਿੰਗ ਦਾ, ਜਿਹਦੇ ਵਿੱਚ ਜਿਹੜੀ ਫੋਨ ਕੱਟ ਕੇ ਭੱਜਿਆ ਤੂੰ? ਦੱਸ, ਚੇਤਾ ਕਿ ਨਹੀਂ ਚੇਤਾ ਅੱਜ ਤੋਂ 15 ਦਿਨ ਪਹਿਲਾਂ ਵਾਲੀ ਰਿਕਾਰਡਿੰਗ? ਮੇਰੀ ਰਿਕਾਰਡਿੰਗ ਕਰ ਲਈ, ਮੇਰੀ ਰਿਕਾਰਡਿੰਗ ਕਰ ਲਈ। ਤੂੰ ਜੋ ਮਰਜ਼ੀ ਜਵਲੀਆਂ ਮਾਰੀ ਜਾਵੇਂ, ਜਿਹਨੂੰ ਮਰਜ਼ੀ ਕੁਛ ਆਖੀ ਜਾਵੇਂ, ਤੂੰ ਇੱਕ ਐਮਪੀ ਨੂੰ ਤੂੰ, ਹੈਂ, ਭੱਦੀਆਂ ਸ਼ਬਦਾਵਲੀਆਂ ਵਰਤੀ ਜਾਨਾ ਸ਼ਰੇਆਮ, ਤੂੰ ਮੁੜ ਕੇ ਮੁੱਕਰੀ ਜਾਨਾ, ਤੂੰ ਵੀਡੀਓ ਡਿਲੀਟ ਕਰਕੇ ਭੱਜੀ ਜਾਨਾ। ਉਤੋਂ ਤੂੰ ਸਾਨੂੰ ਡਰਾਉਣਾ, ਐਂ ਕਰ ਦਾਂਗਾ, ਐਂ ਕਰ ਲੈ ਜਿਹੜਾ ਕੋਈ ਹੁੰਦਾ ਤੇਰੇ ਤੋਂ ਪਰਵਾਹ। ਹਾਂ, ਜੋ ਜੋ ਹੁੰਦਾ ਕਰੋ, ਖੁੱਲ੍ਹੀਆਂ ਛੁੱਟੀਆਂ ਬਾਬਿਓ। ਹਾਂਜੀ, ਐ ਨੋ ਟੈਨਸ਼ਨ, ਜੋ ਕਰਨਾ ਕਰੋ। ਹਾਂ, ਜਿੱਥੇ ਸਰੀਰ ਤੰਦਰੁਸਤ ਆ ਨਾ, ਸਰੀਰ ਮਜ਼ਬੂਤ ਆ, ਉੱਥੇ ਮਾਨਸਿਕ ਮਜ਼ਬੂਤੀ ਵੀ ਹੈਗੀ ਆ। ਕੱਲਾ ਸਰੀਰ ਨੂੰ ਝੋਟੇ ਵਰਗਾ ਨਹੀਂ ਰੱਖਿਆ। ਹਾਂ, ਉੱਥੇ ਦਿਮਾਗ ਤੇ ਮਾਨਸਿਕ ਮਜ਼ਬੂਤੀ ਵੀ ਝੋਟੇ ਵਰਗੀ ਰੱਖੀ ਅੰਦਰੋਂ। ਕਿ ਤੁਹਾਡੀਆਂ ਫੁਕਰੀਆਂ ਤੇ ਤੁਹਾਡੇ ਇੱਕੋ ਨਾਲ ਡਰ ਜਾਂਗੇ ਅਸੀਂ ਤੇ ਬਹਿ ਜਾਂਗੇ ਅਸੀਂ ਤੇ ਐਂ ਕਰ ਜਾਂਗੇ ਅਸੀਂ। ਖੁੱਲ੍ਹੀਆਂ ਛੁੱਟੀਆਂ ਤੁਹਾਨੂੰ, ਕਰੋ ਜੋ ਕੁਝ ਕਰਨਾ। ਹਾਂ। ਬਾਬਿਓ ਕਰੋ ਸ਼ੇਅਰ ਵੀਡੀਓ, ਕਰੋ ਸ਼ੇਅਰ ਤੁਸੀਂ ਮੇਰੇ ਭਰਾ, ਪਿਆਰ ਕਰਨ ਵਾਲੇ ਸਾਰੇ ਕਰੋ ਸ਼ੇਅਰ। ਹੈਂ, ਤੁਸੀਂ ਜਿਹੜੇ ਮਰਜ਼ੀ ਦੀਆਂ ਬੰਦਿਆਂ ਦੀਆਂ ਕਲਿੱਪਾਂ ਕੱਢੋ, ਜੋ ਮਰਜ਼ੀ ਤੁਸੀਂ ਕਰੋ, ਜਿੱਥੇ ਮਰਜ਼ੀ ਤੁਸੀਂ ਪਾਓ, ਹੈਂ, ਤੁਹਾਨੂੰ ਸਾਰਾ ਕੁਝ ਹੀ ਮਾਫ ਆ। ਤੁਸੀਂ ਜੋ ਮਰਜ਼ੀ ਬੋਲੋ ਤੇ ਅੱਗੋਂ ਧਮਕੀਆਂ ਦਿੰਦੇ ਆ ਤੁਸੀਂ, ਅਸੀਂ ਐਂ ਕਰ ਦਾਂਗੇ, ਅਸੀਂ ਉਹ ਕਰੋ ਜੋ ਕੁਝ ਕਰਨਾ, ਤੁਹਾਨੂੰ ਰੋਕਿਆ ਕਿਹਨੇ ਆ? ਦੱਸੋ। ਮੈਂ ਹੱਥ ਜੋੜੇ ਕਿਸੇ ਮੂਹਰੇ ਵੀ ਮੇਰੇ ਤੇ ਐ ਨਾ ਕਰੋ, ਐ ਨਾ ਕਰੋ, ਜੋ ਕੁਝ ਕਰਨਾ। ਹਾਂ, ਮੈਂ ਆਪੇ ਭੁਗਤ ਲੂੰਗਾ, ਕੋਈ ਚੱਕਰ ਨਹੀਂ। ਹਾਂ, ਮੈਨੂੰ ਆਂਹਦਾ ਇਹ ਸਿੰਘ ਕਿੱਥੋਂ ਦਾ, ਇਹ ਕਿੱਥੋਂ ਦਾ। ਤੈਨੂੰ ਆਉਂਦੀ ਮੂੰਹ ਜ਼ਬਾਨੀ ਬਾਣੀ ਸੁਣਾ, ਸੁਣਾ ਜਪਜੀ ਸਾਹਿਬ ਦਾ ਪਾਠ ਮੂੰਹ ਜ਼ਬਾਨੀ ਤੂੰ। ਰੱਖਿਆ ਤੇ ਸ਼ਬਦ ਸੁਣਾ ਮੂੰਹ ਜ਼ਬਾਨੀ। ਯਾਰ ਬੇਵਜ੍ਹਾ ਹੀ ਬੰਦਾ ਲੈ ਦੱਸ। ਮੈਂ ਨਹੀਂ, ਮੇਰੀ ਰਿਕਾਰਡਿੰਗ ਕਰ ਲਈ, ਮੈਂ ਅੰਮ੍ਰਿਤਪਾਲ ਦੇ ਮਾਤਾ ਨਾਲ ਗੱਲ ਕਰਕੇ ਮੈਂ ਆਪੇ ਕਰ ਲੂੰ, ਅਸੀਂ ਆਪੇ, ਜਾਂ ਤੂੰ ਜਾ ਜੋ ਮਰਜ਼ੀ ਕਰ, ਅਸੀਂ ਆਪੇ ਕਰ ਲਾਂਗੇ ਜਿਹੜਾ ਸਾਡੇ ਤੋਂ ਹੋਇਆ। ਹਾਂ, ਠੀਕ ਹੈ ਨਾ, ਅਸੀਂ ਕਰ ਲਾਂਗੇ, ਕੋਈ ਚੱਕਰ ਨਹੀਂ, ਤੂੰ ਜਾ, ਤੂੰ ਜੋ ਕਰਨਾ ਕਰ। ਇਹ ਖੁੱਲ੍ਹੀਆਂ ਛੁੱਟੀਆਂ। ਠੀਕ ਆ ਨਾ? ਕੋਈ ਨਹੀਂ ਦਿਲ 'ਚ ਖੌਫ ਖੂਫ। ਹਾਂਜੀ, ਤੁਸੀਂ ਜਿੰਦੀਆਂ ਮਰਜ਼ੀ, ਤੁਸੀਂ ਆਡੀਓ ਰਿਕਾਰਡਿੰਗਾਂ ਤੁਸੀਂ ਕਰ ਕਰ ਛੱਡੋ, ਜਿੰਨੀਆਂ ਮਰਜ਼ੀਆਂ ਫੋਟੋਆਂ ਐਡਿਟ ਕਰੋ ਤੁਸੀਂ, ਜਿੰਨੀਆਂ ਮਰਜ਼ੀਆਂ ਤੁਸੀਂ ਵੀਡੀਓ ਪਾਓ, ਮੇਰੀ ਕਰ ਲਈ ਆਡੀਓ, ਮੇਰੀ ਕੱਲ੍ਹ ਫੋਨ ਤੇ ਕਰ ਲਈ, ਕਰ ਲਈ। ਇੱਕ ਆਡੀਓ ਤੇ ਚੀਕਾਂ ਮਾਰੀ ਜਾਂਦਾ, 3 ਮਿੰਟ ਦੀ ਆਡੀਓ ਕਰ ਲਈ ਐ, ਚੀਕਾਂ ਮਾਰੀ ਜਾਂਦਾ ਉੱਚੀ ਉੱਚੀ। ਬਾਈ ਕਹਿੰਦਾ ਜੱਗੇ ਦੀ ਗੱਲ ਰੱਖੋ। ਹਾਂ, ਮੈਂ ਜੱਗੇ ਕਰਦਾ, ਮੈਂ ਕਰਕੇ ਨਾ ਸਾਰਾ ਡਿਕਲੇਅਰ ਆਪਾਂ ਕਰਦੇ ਆਂ, ਕੋਈ ਗੱਲ ਨਹੀਂ, ਕੋਈ ਚੱਕਰ ਨਹੀਂ ਬਾਬੇ, ਕੋਈ ਚੱਕਰ ਨਹੀਂ। ਜੱਗੇ ਨਾਲ ਮੇਰੀ ਹੋਈ ਸੀ ਗੱਲ, ਕੋਈ ਚੱਕਰ ਨਹੀਂ ਬਾਬਿਓ। ਹੈਂ, ਤੁਸੀਂ ਜਿਹਨੂੰ ਮਰਜ਼ੀ ਜੋ, ਇੱਕ ਉਹ ਬੰਦਾ ਜਿਹਾ ਨਹੀਂ ਸੀ ਆ, ਪਤਾ ਨਹੀਂ ਇੱਧਰ ਸਮਰਾਲੇ ਕੰਨੀ ਦਾ ਸੀ, ਉਹਨੂੰ ਆਖਣ ਡਿਆ ਸੀ, ਅਖੇ ਪਤਾ ਨਹੀਂ ਇਹਦੇ ਪਿਓ ਨੇ, ਅਖੇ ਪਤਾ ਨਹੀਂ ਕਿਹਦੇ ਪੈਰਾਂ 'ਚ ਪੱਗ ਰੱਖੀ। ਵੀ ਤੁਸੀਂ ਜੋ ਮਰਜ਼ੀ ਬੋਲੋ ਕਿਸੇ ਨੂੰ, ਵੀ ਜੋ ਮਰਜ਼ੀ ਕਹੋ, ਜੇ ਤੁਹਾਨੂੰ ਅਗਲਾ ਸਵਾਲ ਕਰੇ, ਤੁਸੀਂ ਧਮਕੀਆਂ ਦਿਓ ਉੱਤੋਂ ਵੀ ਅਸੀਂ ਐਂ ਕਰਾਂਗੇ। ਤੂੰ ਕਰੋ ਜੋ ਕੋ ਕਰਦੇ ਹੋ ਤੁਸੀਂ, ਗੱਲ ਹੀ ਕੋਈ ਨਹੀਂ ਬਾਬਾ, ਪਰਵਾਹ ਹੀ ਨਹੀਂ। ਇੱਕ ਐਮਪੀ ਨੂੰ ਤੁਸੀਂ ਭੇਡ ਦੱਸੋ ਤੇ ਉਹਦੇ ਸਮਰਥਕਾਂ ਨੂੰ ਤੁਸੀਂ ਭੇਡੂ ਦੱਸੋ, ਹੈਂ? ਮੁੜ ਕੇ ਤੁਸੀਂ ਮੁੱਕਰੋ, ਅਸੀਂ ਤਾਂ ਅੰਮ੍ਰਿਤਪਾਲ ਨੂੰ ਆਖਿਆ ਨਹੀਂ, ਆਖਿਆ ਨਹੀਂ।
ਆਇਆ ਸੀ ਨਾ, ਆ ਲਾਈਵ ਹੀ ਆਇਆ ਸੀ ਨਾ ਇਹ ਤੋਂ ਪਹਿਲਾਂ 2 ਘੰਟੇ। ਆ ਵੀਡੀਓ ਵੀ ਨਹੀਂ ਹੈਗੀ ਉਹਦੇ ਹੁਣ ਪੇਜ ਤੇ। ਉਹ ਪੇਜ ਤੇ ਵੀਡੀਓ ਵੀ ਨਹੀਂ ਮੈਨੂੰ ਲੱਭੀ ਆ ਜਿਹੜੇ 2 ਘੰਟੇ ਆ ਪਹਿਲਾਂ ਲਾਈਵ ਆਇਆ ਸੀ। ਮੈਂ ਆਖਿਆ ਲੈ ਲਾਈਵ 'ਚ ਮੈਨੂੰ ਕਰ ਐਡ ਮੈਨੂੰ, ਆ ਪਏ ਸੀ ਕਮੈਂਟ ਸਾਰੇ ਉੱਤੇ। ਚੱਕ ਮੈਂ ਸਾਰੀ ਵੀਡੀਓ ਡਿਲੀਟ ਕਰਕੇ ਭੱਜਿਆ ਨੂੰ ਕੋ ਕਰ ਮੈਨੂੰ ਲਾਈਵ ਆ ਲਿਆ ਤੂੰ ਵੀਡੀਓ ਕਾਲ 'ਚ। ਮੈਂ ਨਹੀਂ ਲਿਆਉਂਦਾ, ਮੈਂ ਨਹੀਂ ਆਉਂਦਾ, ਮੈਂ ਨਹੀਂ ਤੈਨੂੰ ਲੈ ਕੇ ਆਉਣਾ। ਬਾਬੇ ਉਹ ਕਰਦਾ ਜੇ ਸ਼ੇਅਰ ਨੱਪ ਕੇ। ਆਪਾਂ ਵੱਡੀ ਵੀਡੀਓ ਨਹੀਂ ਬਾਹਲੀ ਬਣਾਉਣੀ, ਬਸ ਇੰਨੀ ਕੁ ਹੀ ਕਰਨੀ ਆਪਾਂ। 13-14 ਮਿੰਟਾਂ ਦੀ ਹੋ ਗਈ ਆ। ਤੇ ਸੋ ਕਰ ਦਿਆ ਜੇ ਤੁਸੀਂ ਸ਼ੇਅਰ ਮੇਰੇ ਭਰਾ ਸਾਰੇ ਪਿਆਰ ਕਰਨ ਵਾਲੇ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।